ਆਦਾ ਬਾਪੂ ਸਿਰੇ ਹੀ ਲਾਦਾ।
ਤੇਰਾ ਵੀ ਨਾ ਪੁੱਤ ਗੂਠਾ ਵੀ ਬਾਪੂ ਦਾ ਹਜੇ ਸਾਹੀ ਲਹੀ ਨਹੀਂ ਕੀ ਲੱਗਿਆ।
ਓਏ ਬਾਪੂ ਦੱਸ ਕੀ ਹੁੰਦਾ ਤੈਨੂੰ ਯਾਰ, ਬਥੇਰੀ ਜ਼ਮੀਨ ਪਈ ਆ, ਕੱਖ ਦੂਆ ਪਾਲਾ, ਬਥੇਰੀ ਜ਼ਮੀਨ ਪਈ ਆ, ਵੇਚ ਦੀ।
ਹੈਂ? ਫਿਰ ਐ ਕਰ ਮੇਰਾ ਪੁੱਤ, ਕੱਖ ਪਵਾ ਲਿਆ ਜਾ। ਹਾਂ, ਕੱਖ ਤੂੰ ਆ ਪਾਲਾ। ਵਾਹ ਵੀ ਵਾਹ। ਓਏ, ਆਹ ਅੱਜ ਕੱਲ੍ਹ ਦੇ ਮੁੰਡੇ ਕਰਦੇ ਆ ਪੜਾਈਆਂ।
ਡੈਡੀ, ਮੈਨੂੰ ਫੋਨ ਦਵਾ ਯਾਰ, ਮੈਨੂੰ ਆਈਫੋਨ ਦਵਾ।
हाँ बेटवा, बेटवा
ਮੈਂ ਮੇਰੇ ਕੋਲ ਸੜਿਆ ਜਿਹਾ ਫੋਨ ਆ, ਮੈਂ ਕੀ ਕਰਨਾ ਇਹ ਇਹਦਾ, ਮੈਂ ਕੀ ਕਰਾਂ?
बेटवा सड़, सड़ा नहीं इसके कहते, ऐसे सड़ा नहीं कहते। इतना सुंदर तो चल रहा है देख।
ਮੈਨੂੰ ਤਾਂ ਆਈਫੋਨ ਲੈ ਕੇ ਦੇ,
आईफोन तो मैं कैसे दे दूं भाई, ऐसा
ਮੈਨੂੰ ਤਾਂ ਆਈਫੋਨ ਲੈ ਕੇ ਦੇ।
तू यही रखो बेटा, तेरे तेरे लिए यही लोड है तेरे लिए।
ਨਹੀਂ, ਮੈਨੂੰ ਆਪਦਾ ਦੇ ਆਈਫੋਨ। ਨਹੀਂ, ਮੈਨੂੰ ਆਪਦਾ ਆਈਫੋਨ ਦੇ, ਨਹੀਂ ਮੈਂ ਲੈਣਾ, ਤੂੰ ਆਪਦਾ ਆਪਦੇ ਕੋਲੇ ਰੱਖ, ਮੈਂ ਨਹੀਂ ਲੈਣਾ।
यार ऐसा ना कर बेटवा, ऐसा ना कर।
ਨਹੀਂ, ਮੈਨੂੰ ਤਾਂ ਆਈਫੋਨ ਲੈ ਕੇ ਦੇ।
ले यार तू यही ले, पर तपाना मत, तेरी मम्मी पुष्पा मेरे से लड़ती है यार।
ਹਾਂ, ਮੈਨੂੰ ਇਹ ਦੇ। ਹਾਂ, ਫਿਰ ਮੈਂ ਕੀ ਕਰੂੰ, ਤੈਨੂੰ ਕਹਿੰਦੀ ਹੈ।
यार ऐसा ना करना मेरे साथ।
ਚੱਲ ਵਧੀਆ ਹੋਇਆ ਡੈਡੀ ਨੇ ਫੋਨ ਤਾਂ ਦੇਤਾ ਆਪਦਾ। ਹੁਣ ਚੱਲ ਮੁੰਡੇ ਨੂੰ ਫੋਨ ਲਾਉਣਾ, ਬਾਹਰ ਗੇੜਾ ਕੱਢ ਕੇ ਆਉਂਦੇ ਆ। ਕਿਹੜਾ ਗਿਆਨੀ ਜਿਹਾ ਸੀ, ਉਹਨੂੰ ਮਚਾ ਕੇ ਆਉਣਾ, ਉਹਨੂੰ ਲਾਉਣਾ ਲੁੱਤੀ। ਮੈਂ ਤਾਂ ਲੈ ਲਿਆ, ਮੈਨੂੰ ਤਾਂ ਮੇਰੇ ਪਿਓ ਨੇ ਦੇਤਾ, ਉਹਨੂੰ ਲੁੱਤੀ ਲਾ ਕੇ ਆਉਣਾ। ਫੋਨ ਤਾਂ ਹੋਇਆ ਵਧੀਆ ਦੇਤਾ ਓਏ। ਹੁਣ ਆਪਾਂ ਗਿਆਨੀ ਦੀ ਅੱਗ ਕੱਢ ਕੇ ਆਉਂਦੇ ਆ, ਉਹਨੂੰ ਲਾ ਕੇ ਆਉਣਾ ਲੁੱਤੀ, ਦੇਖਦੇ ਆ ਉਹਨੂੰ ਦਵਾਉਂਦੇ ਆ ਕਿ ਨਹੀਂ ਫਿਰ। ਚੱਲ ਲਾ ਕੇ
ਕਿੰਨਾ ਟਾਈਮ ਹੋ ਗਿਆ, ਰਾਮ ਵਾਲੇ ਕੋਲ ਨਹੀਂ ਚੱਲੇ, ਰਾਮ ਵਾਲੇ ਕੋਲ ਚੱਲ ਕੇ ਯਾਰ ਇਹ ਤਾਂ ਆ ਖੜਾ।
ਆਇਆ ਓਏ ਆਇਆ, ਚੱਲ ਗਈ ਆਇਆ ਆਇਆ, ਵਧੀਆ ਵਧੀਆ, ਤੂੰ ਸੁਣਾ?
ਕਿਉਂ ਬਾਈ, ਕਿਵੇਂ ਆ?
ਆਇਆ ਉਹਨਾਂ ਕੋਲ ਚੱਲ ਗਈ ਓਏ ਇੰਦਰ।
ਚੱਲ।
ਵਧਾਈਆਂ ਬਈ ਬੁਲਟ ਦੀਆਂ ਤੈਨੂੰ।
ਸਵਾ ਵਧਾਈਆਂ ਬਈ।
ਹੋਰ ਫਿਰ
ਵਧੀਆ ਵਾ।
ਚੱਲ ਕਿੱਥੇ ਲਿਆ ਫਿਰ ਗੇੜੀ ਗੂੜੀ ਤੇ ਚੱਲੀਏ।
ਓਏ ਉਹ ਬਾਪੂ ਲੈ ਗਿਆ ਯਾਰ।
ਕਿਉਂ ਬਾਈ, ਤੁਸੀਂ ਇੱਥੇ ਬੈਠੋਗੇ?
ਕੀ ਵਾਲਾ।
ਹਾਂ ਬਾਈ, Okay okay.
ਠੀਕ ਆ।
ਹੋਰ ਫਿਰ ਕਿੱਧਰ ਫਿਰਦੇ ਹੋ?
ਖੇਤੋਂ ਆਇਆ ਯਾਰ, ਫੋਟੋਆਂ ਫੋਟੋਆਂ ਲਾ ਕੇ ਨਵੇਂ ਫੋਨ 'ਚ।
ਨਵਾਂ ਲਿਆਂਦਾ?
ਹਾਂ,
ਕਿੰਨੇ ਦਾ ਪੈ ਗਿਆ?
ਇਹ ਪੰਜਾਹ ਹਜ਼ਾਰ ਦਾ ਪੈ ਗਿਆ, ਬਾਰਾਂ ਹੈਗਾ ਯਾਰ।
ਕਿਹੜਾ? ਅੱਛਾ,
ਅੱਛਾ ਦਿਖਾਈ।
ਲੈ ਬਈ, ਤੂੰ ਦੇਖ ਲੈ ਯਾਰ।
ਦੇਖ ਲੈਂਦੇ।
ਵਧੀਆ ਨਾ ਫੋਨ?
ਕਿਉਂ ਬਈ, ਕਿਵੇਂ ਲੱਗਿਆ?
ਫੋਨ ਤਾਂ ਵਧੀਆ।
ਫੋਨ ਤਾਂ ਵਧੀਆ ਗਾ, ਕੈਮਰਾ ਕੁਮਰਾ ਵਧੀਆ ਨਹੀਂ।
ਹੋਰ
ਉਹ ਬਸ ਸੈੱਟ ਆ।
ਜਮਾ ਓਕੇ ਆ ਯਾਰ।
ਮੈਂ ਵੀ ਲਿਆਉਣਾ ਸੀ ਯਾਰ, ਬਾਪੂ ਕਹਿੰਦਾ ਸੀ।
ਅੱਛਾ,
ਮੈਂ ਤਾਂ ਚੌਦਾਂ ਪ੍ਰੋ ਲਿਆਉਣਾ।
ਚੌਦਾਂ ਦਾ ਹੈਗਾ,
ਬਾਰਾਂ ਬੂਰਾਂ ਦਾ ਆਪਾਂ ਨੂੰ ਵਧੀਆ ਨਹੀਂ ਲੱਗਦੇ।
ਚੱਲ ਵਧੀਆ ਗੱਲ ਆ।
ਬਾਰਾਂ ਗਿਆਰਾਂ ਤਾਂ ਥੱਲੜੇ ਫੋਨ।
ਚੱਲ ਤੂੰ ਚੌਦਾਂ ਪ੍ਰੋ ਲਈ ਯਾਰ, ਵਧੀਆ।
ਚੌਦਾਂ ਪ੍ਰੋ ਲਿਆਉਣਾ। ਹੋਰ ਬਾਈ ਫਿਰ ਤੂੰ?
ਉਹ ਤਾਂ ਯਾਰ ਗੱਡੀ ਦੇਖਣ ਜਾਂਦੇ ਆ।
ਅੱਛਾ, ਨਵੀਂ ਲਿਆਉਣੀ ਆ?
ਹਾਂ।
ਅੱਛਾ, ਆਪਾਂ ਵੀ ਆਹ ਆਈਫੋਨ ਲੈ ਕੇ ਫਿਰ ਲਿਆਉਣੀ ਸੀ ਗੱਡੀ ਆਪਾਂ ਵੀ।
ਅੱਛਾ,
ਕਰੀ ਜਾਂਦੀ ਆ ਘਰੇ ਲੈ ਚੱਲੀ ਜਾਂਦੀ ਆ।
ਅੱਛਾ, ਦੇਖਣ ਜਾਂਦੇ ਆ, ਅੱਜ ਵਧੀਆ ਲੱਗਿਆ, ਅੱਜ ਜੱਕ ਲਿਆਉਣੀ ਅੱਜ ਤਾਂ।
ਹੂੰ, ਅਸੀਂ ਵੀ ਲਿਆਵਾਂਗੇ ਕੋਈ ਨਾ।
ਚੱਲ ਚੰਗਾ ਵੀਰੇ ਯਾਰ,
ਚੱਲ ਠੀਕ ਹੈ।
ਚੰਗਾ ਭਰਾ ਯਾਰ।
ਠੀਕ ਹੈ।
ਹੁਣ ਫੋਨ ਤਾਂ ਵਧੀਆ ਸੀ ਹਨਾ ਉਹ।
ਕੋਈ ਕਿਹੜਾ ਫੋਨ ਆ ਬਾਰਾਂ ਬੂਰਾਂ ਗਿਆਰਾਂ ਦਾ, ਤੇਰਾ ਭਰਾ ਲੈ ਜੂਗਾ ਆਈਫੋਨ ਚੌਦਾਂ ਪ੍ਰੋ।
ਨਹੀਂ ਫੇਰ ਵੀ ਫੇਰ ਵੀ ਲੋੜ ਸੀ।
ਓਏ ਨਾ ਨਾ, ਮੈਨੂੰ ਤਾਂ ਵਧੀਆ ਨੀ।
ਇਹ ਕਹੂੰ ਆਪਣੇ ਕੋਲ ਅੱਗ ਜੀ ਕੱਢ ਗਏ ਹਨਾ, ਪ੍ਰਭਾਵ ਜਿਹਾ ਸੱਟ ਗਏ।
ਉਹ ਨਹੀਂ ਹਟੇ, ਲਾਉਣਾ ਪਊ ਹਨਾ, ਇੱਕ ਅੱਧੇ ਦਿਨ ਚ ਹੀ ਲਈ ਹਨਾ।
ਹੂੰ।
ਬਾਹਲਾ ਕਰ ਗਿਆ ਤਾਂ ਹਨਾ, ਐਡੀ ਤਾਂ ਕੋਈ ਗੱਲ ਵੀ ਨਹੀਂ ਸੀ।
ਹਾਂ, ਬਈ ਇੰਨੇ ਵਾਲੇ ਹੈ ਹੀ ਨਹੀਂ ਸੀਗੇ ਉਹ।
ਇੰਨੀ ਇੰਨੇ ਵਾਲੇ
ਬਾਰਾਂ ਬੁਰਾਂ ਦਾ ਕੀ ਆ ਵੈਸੇ, ਪੰਦਰਾਂ ਪੰਦਰਾਂ ਚੌਦਾਂ ਪੰਦਰਾਂ ਹੁੰਦਾ ਫੇਰ ਵੀ ਮੰਨੀ ਗੱਲ ਵੀ ਚੱਲ ਕਹਿ ਗਿਆ।
ਆ ਚੌਦਾਂ, ਉਹ ਹੁਣ ਦੇਖੀ ਤੂੰ ਚੌਦਾਂ ਚੌਦਾਂ ਪ੍ਰੋ ਲਿਆਵਾਂਗੇ ਯਾਰ। ਬਈ ਇੱਕ ਅੱਧਾ ਦਿਨ ਇਹਨਾਂ ਦੇ ਕੱਢਣ ਦੇ ਅੜੀ, ਕੋਈ ਨਹੀਂ ਫਿਰ ਲਿਆਵਾਂਗੇ, ਇਹ ਚ ਕਿੱਡੀ ਗੱਲ ਆ।
ਕੋਈ ਨਹੀਂ।
ਚੱਲ ਠੀਕ ਆ ਯਾਰ, ਮੈਂ ਮਾੜਾ ਜਿਹਾ ਘਰੇ ਕੰਮ ਸੀ।
ਹਾਂ ਠੀਕ।
ਲੀਟਰ ਦਾ ਭਰ ਕੇ ਗਿਆ ਲੈ ਕੀ ਲਿਆਊ ਹੁਣ?
ਹਾਂ, ਹੁਣ ਤਾਂ ਘਰੇ ਜਾ ਕੇ ਦੇਖੀ ਕੇਰਾਂ ਤਾਂ ਲੜੂਗਾ ਆਪਦੇ ਬਾਪੂ ਕੋਲ ਜਾ ਕੇ।
ਲੜੂਗਾ।
ਹਾਂ।
ਐ ਭਰਾ, ਤੇਰਾ ਘਰ ਆ ਗਿਆ। ਚੱਲ ਠੀਕ ਆ ਬਾਈ, ਚੰਗਾ ਚੰਗਾ ਚੰਗਾ।
ਐਂ ਵੀਰੇ ਜਵਾਕ ਜੀ ਨੇ ਚਾਰ ਦਾ ਪਾਇਆ ਹੀ ਨਹੀਂ, ਆਪ ਨੂੰ ਮੱਥਾ ਮਾਰਨਾ ਪੈ ਗਿਆ। ਮੇਰਾ ਸਾਲਾ ਪਤਾ ਨਹੀਂ ਕਿੱਥੇ ਧੱਕੇ ਖਾਂਦਾ ਫਿਰਦਾ ਬਾਈ, ਕਿੱਥੇ ਨਾ ਮੇਰਾ ਮੇਰਾ ਸਾਲਾ ਉਹ ਚਾਚੇ ਦਾ ਮੁੰਡਾ ਉਹ ਕਿੰਨਾ ਕੰਮ ਕਰਾਉਂਦਾ ਆ। ਦੇਖਾਂ ਯਾਰ ਕਿੰਨਾ ਕੁ ਰਹਿ ਗਿਆ ਚਾਰ ਜਾ ਆ, ਇੰਨਾ ਕੁ ਘਰੇ ਲੈ ਚੱਲਾਂਗੇ, ਨਹੀਂ ਫਿਰ ਆਪ ਨੂੰ ਕੱਖ ਵੱਢਣ ਜਾਣਾ ਪਊ। ਉਹਦਾ ਤਾਂ ਪਤਾ ਨਹੀਂ ਕਿੱਥੇ ਸਰਦਾਰ ਦਾ ਹੋਊ, ਕਿੱਥੇ ਨਾ।
ਪਾਤਾ ਬਾਪੂ ਚਾਰ
ਹਾਂ ਪਤਾ ਪਤਾ ਹੈ ਨਾ।
ਉਹ ਮੈਂ ਐਂ ਜੇ ਕਿਉਂ ਝਾਕਦਾ?
ਅੱਛਾ, ਉਹ ਵੀ ਜਵਾਕ ਆ ਤੇ ਕਿੰਨਾ ਕੰਮ ਕਰਾਉਂਦਾ ਫਿਰਦਾ ਕਿ ਤੇਰੇ ਗੋਲੀ ਵੱਜੀ ਆ।
ਉਹ ਮੈਂ ਉਹ ਮੈਂ ਮਾੜਾ ਕੰਮ ਵਗ ਗਿਆ ਸੀ, ਮੈਂ ਮਾੜਾ ਜਿਹਾ। ਉਹ ਮੈਂ ਤਾਂ ਐਂ ਕਹਿੰਦਾ ਸੀ ਚਾਰ ਤਾਂ ਚੱਲ ਪਾਤਾ ਹੁਣ, ਨਾ ਨਾ ਹੁਣ ਮੈਂ ਲਤ ਲਤੜਾ ਦੂੰਗਾ ਮੈਂ ਉੱਤੇ ਪਲੜ ਫਿਰ ਐਂ।
ਹੈਂ ਨਾ ਮੇਰਾ ਪੁੱਤ ਆਏਗਾ, ਮੈਂ ਤੈਨੂੰ ਐ ਕਹਿਣਾ ਕਮਜ਼ੋਰਾ ਨਾ ਹੋ ਜੀ ਕਿਸੇ ਪਾਸੇ ਤੂੰ। ਹਾਂ ਨਾ ਪਤਾ ਲੋੜ ਨਹੀਂ, ਮੈਂ ਉਹਨਾਂ ਨੂੰ ਕਹਿ ਦਿੰਦਾ ਬੰਦੇ ਹੈਗੇ।
ਨਾ ਨਾ ਮੈਂ ਪਵਾ ਦੂੰ, ਮੈਨੂੰ ਐਂ ਕਰੀ ਫਿਰ ਇੱਕ ਫੋਨ ਲੈ ਦੇ ਯਾਰ।
ਕੱਲ ਤਾਂ ਤੈਨੂੰ ਬੁਲਟ ਲਿਆ, ਹੁਣ ਆਈਫੋਨ ਨੂੰ ਨਾ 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 ਹਲੇ ਤਾਂ ਮੈਂ ਤੋਂ ਕਿਸ਼ਤਾਂ ਉਹਦੀਆਂ ਲਈ ਜਾਂਦੀਆਂ।
ਉਹ ਯਾਰ ਲੈਣਾ ਮੈਂ ਸੱਤਰ ਅੱਸੀ ਹਜ਼ਾਰ ਦਾ ਆਜੂ ਸਾਰਾ ਯਾਰ, ਸੱਤਰ ਅੱਸੀ ਹਜ਼ਾਰ ਦਾ ਫੋਨ ਆ।
ਹਾਂ ਮੌਤੀ ਆ ਜੀ, ਚਾਰ ਵਾਰੀ ਤਾਂ ਆਇਆ ਨੀ, ਤੇਰੀ ਗੋਲੀ ਵੱਜੀ ਖੜ ਜਾ ਤੇਰੀ ਭੈਣ ਦੀ ਰੱਖ ਦੇ ਦੀ ਤੇਰੇ ਜੀ।
ਉਹ ਯਾਰ ਚਾਰ ਹਜ਼ਾਰ ਪਵਾ ਦਿੰਨਾ ਚਾਰ ਲਤੜ ਲਾ ਫਿਰ ਆਪਦਾ ਯਾਰ। ਮੈਂ
ਚੰਗਾ ਮੈਂ ਲਾਤੜ ਨੂੰ ਆ ਜਵਾਕ ਇਹਨੂੰ ਹਜੇ ਤਾਂ ਬੁਲਟ ਲੈ ਕੇ ਦਿੱਤਾ, ਹੁਣ ਮੇਰਾ ਸਾਲਾ ਆ ਗਿਆ ਆਈਫੋਨ ਨੂੰ। ਵੀ ਭੈਣ ਦਾ ਯਾਰ ਕੋਈ ਕੰਮ ਨਹੀਂ ਕਰਾਉਂਦਾ, ਵਾਸਤਾ ਨਹੀਂ ਕਰਾਉਂਦਾ, ਜਾਨ ਲੈਣੀ ਕਰੀ ਪਈ ਆ ਜਵਾਕ ਜੀ।
ਹੁਣ ਇਹ ਤਾਂ ਯਾਰ ਦਬਾਇਆ ਨਹੀਂ ਬਾਪੂ ਨੇ, ਕੀ ਕਰਿਆ ਜਾਵੇ, ਤਾਂ ਗਲ ਪੈ ਗਿਆ। ਲਾਉਣ ਤੇ ਘਰੇ ਜਾ ਕੇ ਕੋਈ ਸਕੀਮ ਆ ਤਾਂ ਫਿਰ ਮੁਸਲਿਮ ਹੀ ਹੋਊ ਯਾਰ। ਬਾਪੂ ਦਾ ਮੰਨਿਆ ਨਹੀਂ ਯਾਰ, ਕੀ ਕੀਤਾ ਜਾਵੇ, ਘਰੇ ਜਾ ਕੇ ਲਾਉਣ ਦੇ ਬਹਿ ਕੇ ਸਕੀਮ। ਯਾਰ ਗਰਮੀ ਵਾਲੀ ਆ, ਮੰਜੇ ਤੇ ਬਹਿ ਕੇ ਸੋਚ ਲੈ, ਆਈਫੋਨ ਤਾਂ ਲਿਆਉਣਾ, ਬਹਿ ਕੇ ਸੋਚਣ ਦੇ ਯਾਰ ਕੀ ਕਰੀਏ, ਬਾਪੂ ਤਾਂ ਦਬਾਉਂਦਾ ਨਹੀਂ।
ਮੱਝਾਂ ਹੀ ਨਹੀਂ ਖੜੀ ਹੈਗੀਆਂ ਇੱਥੇ, ਮੈਨੂੰ ਲੱਗਦਾ ਬਾਹਰਲੇ ਘਰੇ ਮੱਝਾਂ ਨਾ ਵੇਚਦੀ, ਨਾਲੇ ਕੱਟਾ ਕੁੱਟਾ ਵੇਚ ਦਾਂਗੇ, ਪਾਰਟੀ ਦਾ ਕੰਮ ਵੀ ਹੋਈ। ਨਹੀਂ ਤਾਂ ਜੇ ਨਾ ਕੋ ਕੀਤਾ ਫਿਰ ਤਾਂ ਮੁੱਸ ਥੱਲੇ ਹੀ। ਬਾਪੂ ਤਾਂ ਹੁਣ ਦਵਾਉਣਾ ਨਹੀਂ, ਮੈਂ ਤਾਂ ਡੇਢ ਲੱਖ ਬੁਲਟ ਤੇ ਲਾਤਾ, ਉਹੀ ਗਿਣਾਈ ਜਾਂਦਾ। ਕਰਨ ਦੇ ਹੱਲ ਵੇਚ ਪਰਾਂ ਯਾਰ, ਚੱਲ ਚੱਲੀਏ ਬਾਹਰਲੇ ਘਰੇ ਜਾ ਕੇ ਦੇਖਣ ਦੇ ਯਾਰ, ਦੇਖਣ ਦੇ ਯਾਰ ਮੱਝਾਂ ਹੀ। ਬਾਪੂ ਨੂੰ ਕਿਹੜਾ ਪਤਾ ਚੱਲਦਾ, ਤਾਂ ਚਾਰ ਪਵਾਈ ਜਾਂਦਾ। ਦਾਦਾ ਤਾਂ ਯਾਰ ਪੱਠੇ ਕੁਤਰੀ ਜਾਂਦਾ ਯਾਰ, ਐਂ ਕਿਵੇਂ ਵਿਕਣਗੀਆਂ ਮੱਝਾਂ? ਆਪਣਾ ਦਾਦੇ ਨੂੰ ਪੱਠੇ ਕੁਤਰ ਲੈਣ ਦੇ, ਫਿਰ ਚੱਲਦੇ ਆ। ਚੱਲ ਉਹ ਦਾਦਾ ਤਾਂ ਯਾਰ ਪੱਠੇ ਕੁਤਰੀ ਜਾਂਦਾ, ਉਹਨੂੰ ਕੁਤਰ ਲੈਣ ਦੇ। ਫੇਰ ਦੱਸਾਂਗੇ ਤੈਨੂੰ ਅੱਜ ਵੇਚ ਕੇ ਨਾ ਮੱਝਾਂ ਹੀ ਲਿਆਂਦਾ ਚੌਦਾਂ ਪ੍ਰੋ ਬਾਣੀਆਂ ਜੀ ਨੂੰ ਤਾਂ ਮਚਾ ਦੇਣਾ। ਗਿਆਰਾਂ ਬਾਰਾਂ ਲਿਆਇਆ ਸੀ ਨਾ, ਚੌਦਾਂ ਪ੍ਰੋ ਲਿਆਉਣਾ, ਦੇਖੀ ਜਾ ਤੂੰ। ਪਾਤੇ ਹੋਣਗੇ ਪੱਠੇ, ਉਹ ਕਿਹੜਾ ਭੀਮ ਵਾਲੀਆਂ ਨੇ ਵੀ ਸਾਰਾ ਦਿਨ ਲੱਗ ਜਾਂਦਾ। ਦੇਖ ਲਈਏ ਨਾ ਖੜਾ ਹੋਵੇ ਜੂਤ ਫਿਰੇ ਮੇਰੇ। ਨਹੀਂ ਨਹੀਂ ਹੈ ਨਹੀਂ, ਆ ਜਾ ਦੇਖ ਲੈ ਖੜੀਆਂ ਤਾਂ ਹੈਗੀਆਂ। ਡਰਨਾ ਤੈਨੂੰ ਚੜਾਉਣਾ ਗੱਡੀ ਪਤਾ ਚੱਲ ਦੁੱਧ ਦਿੰਦੀ ਆ, ਬਾਪੂ ਨੂੰ ਤਾਂ ਡੈਰੀ ਚੋਂ ਵੀ ਨਹੀਂ ਲਿਆਉਣਾ ਨਾ। ਦੋਹਾਂ ਨੂੰ ਚਾੜ ਵਧੀਆ ਹੋਈਆਂ ਮੱਝਾਂ ਦਾ ਰੇਟ ਵੀ ਹੈਗਾ। ਇਹ ਚਾਲੀ ਚਾਲੀ ਹਜ਼ਾਰ ਦੀਆਂ ਬੈਗੀਆਂ, ਅੱਸੀ ਹਜ਼ਾਰ ਦੀਆਂ। ਫੋਨ ਆਇਆ ਆ ਖੋਲੇ ਨੂੰ ਵੀ ਛੱਟ ਪਰਾਂ, ਪਾਰਟੀ ਜੋਗੇ ਤਾਂ ਕਰੂ ਗਈ।
ਕੱਟਾ ਵੇਚ ਲਓ, ਮੱਝ ਵੇਚ ਲਓ, ਕੱਟਾ ਵੇਚ ਲਓ, ਮੱਝ ਵੇਚ ਲਓ, ਕੱਟਾ ਵੇਚ ਲਓ, ਮੱਝ ਵੇਚ ਲਓ।
ਆ ਉਰੇ ਆਈ ਬਾਈ, ਆ ਮੜੀ ਜੀ ਮੱਝ ਵੀ ਵੇਚਣੀ ਸੀ।
ਆ ਗਿਆ, ਆ ਗਿਆ ਬਾਈ। ਆ ਦਿਖਾਈ ਬਾਈ ਕਿਹੜੀ ਆ ਮੱਝ।
ਆਇਆ ਬਈ ਆਇਆ
ਆ ਗਿਆ।
ਆਇਆ ਯਾਰ।
ਕਿਹੜਾ ਬਾਈ?
ਇੱਕ ਤਾਂ ਦੋ ਆ ਕੱਟੀਆਂ ਨੇ, ਇੱਕ ਆ ਮੱਝ ਆ।
ਠੀਕ ਆ ਬਾਈ।
ਦੇਖ ਕੀ ਮੁੱਲ ਲੈਣਾ
ਇਹਨੂੰ ਦੱਸ ਕੀ ਮੰਗਦਾ ਬਾਈ?
ਇਹਦਾ ਤਾਂ ਯਾਰ, ਇੱਕ ਵੀਹ ਮੰਗਦਾ।
ਠੀਕ ਆ। ਤੇ ਇਹਨਾਂ ਦਾ ਬਾਈ?
ਦੇਖ ਇਹਨਾਂ ਦਾ ਦੋਹਾਂ ਦਾ ਚਾਲੀ ਚਾਲੀ।
ਠੀਕ ਆ। ਅਸੀਂ ਤਾਂ ਯਾਰ ਲੱਖ ਰੁਪਈਆ ਲਾਉਣੇ ਆ ਉਹਦੇ।
ਦੇਖ ਕਿੰਨਾ ਲੱਖ ਚੱਲ ਇਹਦਾ ਤਾਂ ਲੱਖ ਠੀਕ ਆ, ਇਹਨਾਂ ਦਾ ਦੇਖ ਕਿੰਨਾ ਲਾਇਆ।
ਇਹਨਾਂ ਦਾ ਲਾ ਦਾਂਗੇ ਵੀਹ ਵੀਹ ਹਜ਼ਾਰ ਦੋਵਾਂ ਦਾ।
ਵੀਹ ਵੀਹ ਦਾ ਬੜਾ ਘੱਟ ਹੈ,
ਉਹ ਯਾਰ ਇੰਨਾ ਕੀ ਹੁੰਦਾ ਭਰਾਵਾ।
ਤੀਹ ਤੀਹ ਦੇ ਦੇ।
ਬਾਈ ਯਾਰ ਆਹ ਮੱਝ ਦਾ ਲਾਉਣਾ ਵੀਹ ਵੀਹ ਹਜ਼ਾਰ ਦੋਵਾਂ ਝੋਟੀਆਂ ਦਾ।
ਵੀਹ ਨਹੀਂ ਯਾਰ, ਤੀਹ।
ਉਹ ਨਹੀਂ ਭਰਾਵਾ, ਇਹਨਾਂ ਦੇ ਪੱਟ ਪੁੱਟ ਤਾਂ ਦੇਖ ਲੈ ਯਾਰ, ਗਿੱਟੇ ਦਾ ਤੂੰ ਦੇਖ ਲੈ ਯਾਰ ਬਾਈ।
ਪੱਟਾਂ ਨੂੰ ਯਾਰ ਆਪਾਂ ਕਬੱਡੀ ਖਿਡਾਉਣੀ ਇਹਨਾਂ ਤੋਂ।
ਕਬੱਡੀ ਨਹੀਂ ਯਾਰ, ਤੂੰ ਦੱਸ ਦੇ ਚੱਲ ਕਿੰਨਾ ਲਾਏਗਾ?
ਇਹਨੂੰ ਕਹਿ ਤੀਹ ਆਖਰੀ ਆ,
ਤੀਹ ਆਖਰੀ ਆ? ਨਹੀਂ ਯਾਰ ਬਾਹਲਾ ਗਾ।
ਦੇਖ ਤੀਹ ਦੀ।
ਚੱਲ ਠੀਕ ਆ ਯਾਰ, ਤੀਹ ਦੀਆਂ ਕਰ ਦਿੰਨੇ ਆ ਯਾਰ।
ਉਹ ਨਾ ਉਹ ਬਹਿੜਾ ਜਿਹਾ ਵੀ ਦੇਖ ਲਾ, ਉਹਦਾ ਤੂੰ ਹੀ ਦੇਖ ਲਾ, ਉਹਦਾ ਤਾਂ ਮੈਂ ਕੀ ਕਰਦਾ।
ਉਹ ਬਲਦ ਦੱਸ ਕਿੰਨੇ ਦਾ? ਉਹਦਾ ਅਸੀਂ ਦੇਖ ਲੈਨੇ ਆ, ਚੱਲ ਆ ਜਾ ਬਾਈ। ਬਲਦ ਦਾ ਠੀਕ ਆ, ਛੱਡ ਛੁੱਟ ਤਾਂ ਨਹੀਂ ਮਾਰਦਾ ਯਾਰ?
ਨਾ ਨਾ ਸੱਚ
ਹੋਰ ਯਾਰ ਪਿੰਡਾ ਪੁੰਡਾ ਠੀਕ ਆ ਬਲਦ ਦਾ।
ਲੋਟ ਆ ਬਲਦ ਤਾਂ ਦੇਖ ਕਿੰਨੇ ਕੁ ਦਾ ਦੇਂਗਾ ਇਹ?
ਹਾਂ ਹਾਂ, ਇਹਦਾ ਲਾ ਦਾਂਗੇ ਚੱਲ ਤੈਨੂੰ ਦਸ ਹਜ਼ਾਰ ਰੁਪਈਆ ਲਾ ਦਾਂਗੇ ਇਹਦਾ।
ਚੱਲ ਦਸ ਕਿਲਾ ਤੇ ਫਿਰ ਕਿੰਨੇ ਹੋ ਗਏ? ਲੱਖ ਦਾ ਤੂੰ ਮੱਝ ਦਾ ਕਹਿੰਦਾ ਸੀ।
ਹਾਂ ਹਾਂ ਬਾਈ,
ਫਿਰ ਐਂ ਕਰ, ਇਹਨਾਂ ਦੋਹਾਂ ਨੂੰ ਤਾਂ ਰਹਿਣ ਦੇ, ਫਿਰ ਭਾਲ ਜਾਣਗੇ।
ਚੱਲ ਇਹਦਾ ਤੂੰ ਰੱਖ ਲੈ, ਇਹਦਾ ਤੇਰੀ ਮਰਜ਼ੀ ਆ ਫਿਰ। ਚੱਲ ਠੀਕ ਆ ਬਾਈ, ਆਹ ਮੱਝ ਲੈ ਗਏ ਫਿਰ ਅਸੀਂ।
ਫਿਰ ਠੀਕ ਆ, ਪੈਸੇ ਫਿਰ ਗੂਗਲ ਪੇ।
ਪੈਸੇ ਗੂਗਲ ਪੇ ਕਰ ਦਿੰਦੇ ਆ ਤੈਨੂੰ।
ਹਾਂ ਜੀ, ਠੀਕ ਹੈ ਜੀ।
ਠੀਕ ਆ ਬਾਈ, ਹੋਰ ਸੁਣਾ ਫਿਰ ਸੱਚ।
ਮਾਂ ਠੀਕ ਹੈ।
ਹੋਰ ਤਾਂ ਨਹੀਂ ਪਸ਼ੂ ਬਾਈ ਵੇਚਣ ਵਾਲਾ ਕੋਈ?
ਨਾ ਨਾ, ਇਹ ਤਾਂ ਵੱਧ ਲੈ ਜਾਓ ਦਸ ਹਜ਼ਾਰ।
ਵੱਧ ਲੈ ਜਾਂਗੇ ਯਾਰ ਥੋੜਾ ਜਿਹਾ ਪੈਸੇ ਫਿਰ ਬਾਈ ਗੂਗਲ।
ਠੀਕ ਹੈ ਜੀ। ਚੜਾਇਆ ਬਾਈ ਫਿਰ ਗੱਡੀ ਜੀ?
ਹਾਂ ਬਾਈ, ਬਾ- ਮੱਝ ਤਾਂ ਚੜਾਇਆ ਗੱਡੀ 'ਚ, ਪੈਸੇ ਕਰਾ ਲਾ।
ਬਲਦਿਆ ਵੀ ਲੈ ਗਏ ਸੀ।
ਹਾਂ ਹਾਂ, ਪੈਸੇ ਕਰਾ ਲਾ ਗੂਗਲ ਪੇ।
ਆਹ ਸਕੈਨਰ ਤੇ
ਹਾਂ ਕਰ,
ਇੱਕ ਲੱਖ ਦਸ ਹਜ਼ਾਰ ਕੈਸ਼।
ਠੀਕ ਆ। ਹਾਂ ਹਾਂ ਬਸ ਠੀਕ ਆ ਬਾਈ, ਓਕੇ ਬਾਈ।
ਚੱਲ ਠੀਕ ਆ ਬਾਈ।
ਹੋਰ ਦੱਸ ਦੀ ਜੇ ਕੋਈ ਪਿੰਡ 'ਚ ਆ ਕੇ ਹੋਇਆ ਵੇਚਣ ਵਾਲਾ।
ਨਾ ਨਾ, ਕੋਈ ਨਹੀਂ, ਦੱਸ ਨਾ ਦੱਸ ਦਿੰਦੇ। ਠੀਕ ਤਾਂ ਸਿਰੇ ਹੀ ਹੋ ਗਈ। ਵਧੀਆ ਮਿਲ ਗਈਆਂ ਮੱਝਾਂ ਜੀਆਂ। ਮੈਂ ਤਾਂ ਲਿਆਵਾਂਗੇ ਫੋਨ, ਨਾਲੇ ਹੋਊਗੀ ਪਾਰਟੀ ਵਧੀਆ। ਅੱਜ ਹੀ ਜਾਣ ਦੇ ਬਾਪੂ ਦੇ ਵੀ ਤਾਂ ਬਾਅਦ ਚ ਪੈਸੇ ਖੋਲੇ। ਚੱਲ ਚੱਲੀਏ ਭਲਾ ਦੁਕਾਨ ਤੇ ਹੀ ਚੱਲਾਂਗੇ। ਇਹ ਤਾਂ ਵਧੀਆ ਦੁਕਾਨ ਜੀ ਹੈਗੀ ਆਪਣੇ ਪਿੰਡ 'ਚ, ਨਹੀਂ ਕਿਤੇ ਹੋਰ ਜਾਣਾ ਪੈਂਦਾ। ਚੱਲ ਦੇਖਦੇ ਹਾਂ। ਆ ਗਏ ਬਾਈ। ਕੀ ਹਾਲ ਆ ਬਾਈ?
ਠੀਕ ਹੈ ਵਧੀਆ।
ਹੋਰ ਕੀ ਹਾਲ ਆ? ਯਾਰ ਆਪਾਂ ਨੂੰ ਬਈ ਆਈਫੋਨ ਦਿਖਾ ਕੋਈ ਕਿਆ,
ਆਈਫੋਨ ਹਾਂ ਹੈਗਾ
ਇਹ ਚੌਦਾਂ ਪ੍ਰੋ ਦਿਖਾ ਯਾਰ।
ਚੌਦਾਂ
ਹਾਂ, ਤਾਂ ਦਵਾ ਯਾਰ ਬਾਪੂ ਨੂੰ ਨਾ ਪੈਸੇ ਦਿੱਤੇ ਆ, ਨਹੀਂ ਕੋਈ ਤੇ ਵਧੀਆ ਯਾਰ।
ਚੌਦਾਂ।
ਚੌਦਾਂ ਪ੍ਰੋ ਹੀ ਆ ਬਾਈ ਇਹ।
ਹਾਂ, ਚੌਦਾਂ
ਕਿੰਨੀ ਰੈਮ ਰੂਮ ਹੈ ਇਹਦੀ?
ਦੋ ਪੰਜਾਹ।
ਦੋ ਸੌ ਛਪੰਜਾ। ਤਾਂ ਵਧੀਆ ਯਾਰ। ਇਹ ਹੁਣ ਇਹ ਘਰੇ ਗਿਆ, ਬਾਪੂ ਨੇ ਪੈਸੇ ਖੋਲ ਲੈਣੇ। ਕਿੰਨੇ ਦਾ ਬਈ ਇਹ?
ਦੇ ਦਾਂਗੇ ਤੁਹਾਨੂੰ ਦੇਖ ਕੇ ਅੱਸੀ ਕੁ ਦਾ ਦੇ ਠੀਕ।
ਅੱਸੀ ਦਾ। ਚਲ ਇਹ ਵੀ ਉਹਨੇ ਦੇ ਚੱਲ ਦੇ ਦੇ ਬਾਈ ਫਿਰ, ਚਾਰਜਰ ਵੀ ਨਾਲ ਦੇਗਾ?
ਚਾਰਜ ਦੇ ਦੇਣਾ, ਕੋਈ ਗੱਲ ਨਹੀਂ।
ਲੈ ਦੇ ਦੇ ਬਾਈ, ਕਰ ਦੇ।
ਕਰਨਾ ਪਏਗਾ ਹੁਣ ਡੱਬਾ ਡੱਬਾ ਤੂੰ ਐ ਕਰ ਯਾਰ, ਲਿਫਾਫਾ ਜਾਂ ਕਰ ਲੈ, ਤੈਨੂੰ ਡੱਬਾ ਰਹਿਣ ਦੇ, ਤੂੰ ਐ ਕਰ ਲੈ ਕਿੱਟ ਨਵੀਂ ਲੈ ਵੈਸੇ ਤਾਂ ਸਮਾਨ ਨਹੀਂ, ਕੋਈ ਚੱਕਰ ਨਹੀਂ, ਦਿੱਕਤ ਨਾ ਮੰਨ ਮੇਰਾ ਪ੍ਰੂਫ ਤੈਨੂੰ ਪਤਾ, ਦੁਕਾਨ ਆਪਣੀ, ਕੋਈ ਫਾਇਦਾ ਨਹੀਂ ਕੰਮ ਹੈਗਾ।
ਹਾਂ, ਚੋਰੀ ਚਾਰੀ ਦਾ ਤਾਂ ਨਹੀਂ ਕਿਵੇਂ ਆਏ ਜਿਹੜੇ? ਹਾਂ, ਮੈਂ ਤਾਂ
ਹਾਂ ਆ ਦੇਖ, ਇਹ ਤੈਨੂੰ ਦਿੱਤਾ ਨਾਲ ਗਿਫਟ ਲੈ ਲਾ, ਹੁਣ ਇਹਦੇ ਚ ਹੀ ਪਾ ਲਾ ਫਿਰ ਮੈਂ ਜੀ ਮੈਂ ਕਿ ਚੈੱਕ ਕਰਾਂ।
ਠੀਕ
ਬਾਕੀ ਕੋਈ ਦਿੱਕਤ ਹੋਈ ਦੱਸ ਦੀ, ਕੋਈ ਗੱਲ ਨਹੀਂ।
ਆ ਵੀ ਕਟਾ ਲਾਂਗੇ ਫਿਰ ਯਾਰ। ਆਹ ਕਿੰਨੇ ਕੁ ਦਾ ਰੱਖੇਂਗੇ?
ਇਹਦਾ ਟੱਚ ਪੈਂਦੀ ਆ, ਐ ਲਾ ਲਾ ਵੀ ਤਿੰਨ ਹਜ਼ਾਰ ਦਾ ਕੱਟ ਲੱਗਾ।
ਤਾਂ ਫਿਰ ਰਹਿਣ ਦੇ ਦਾ, ਫਿਰ ਬਾਪੂ ਨੂੰ ਦੇ ਦਾਂਗੇ।
ਚੱਲ ਹਾਂ, ਐ ਟੱਚ ਪਾ ਕੇ ਉੱਥੇ ਚਲਾਏ ਗੂਗਲ ਪੇ ਸਕੈਨਰ ਤੇ ਕਰ।
ਐ ਮੈਂ ਗੂਗਲ ਪੇ ਕਰ ਦਿੰਦਾ ਪੈਸੇ ਮੈਂ। ਆ ਹੋ ਗਏ ਬਾਈ।
ਠੀਕ ਆ, ਓਕੇ
ਚੱਲ ਠੀਕ ਆ ਬਾਈ।
ਓਕੇ, ਠੀਕ ਆ, ਲੈ ਜਾ ਨਾਲ ਤੇ।
ਹੁਣ ਤਾਂ ਵਧੀਆ ਮਿਲ ਗਿਆ।
ਤਾਂ ਵਧੀਆ ਉਹਦਾ ਬਾਪੂ ਨੂੰ ਦੇ ਦਾਂਗੇ ਤਿੰਨ ਹਜ਼ਾਰ ਦਾ ਕੱਟ ਉਹਦਾ ਵੀ ਲੜੂ ਤੈਨੂੰ ਪੈਸੇ ਬਚ ਗਏ ਵੀਹ ਪੱਚੀ ਹਜ਼ਾਰ ਬਚ ਗਏ। ਸਾਰਾ ਯਾਰ ਮੇਰਾ ਸਾਲਾ ਮਾਰ ਤੇ ਉਹ ਲੋਕ ਐ ਮੱਕੀ ਦਾ ਚਾਰ ਪਾਉਣਾ ਕਿਹੜਾ ਸੌਖਾ ਯਾਰ, ਬਹੁਤ ਔਖਾ ਮੇਰਾ ਸਾਲਾ, ਗਰਮੀ ਵਾਲੀ ਆ, ਕੀ ਕਰੀਏ ਯਾਰ। ਆਲਾ ਕਰ ਮੜਾ ਵਿਆਹ ਬਤਗਾ ਨਾਲੇ ਨਹਾ ਨਾਗਾ ਤੇ ਸੰਨੀ ਲਾ ਕੇ ਭੱਜ ਕੇ ਟਾਈਮ ਹੋ ਗਿਆ ਪਸ਼ੂਆਂ ਦਾ ਵਿਚਾਰਿਆਂ ਨਾਲੇ ਕੀੜਾ ਮਾਰਦੇ ਆ, ਦੇਖਦੇ ਆ ਫਿਰ ਕੀ ਬਣਦਾ। ਉਹ ਤੋਂ ਬਾਅਦ ਦੇਖਾਂ ਫੇਰ ਨਾ ਮਾਨੂੰ ਮਾ ਕੇ ਆ ਕੇ ਯਾਰ ਥੱਕ ਗਏ ਯਾਰ। ਚਾਰ ਕਰੇ ਉਹ ਕਹਿੰਦਾ ਚਾਰ ਪਾਉਣਾ, ਚਾਰ ਪਾਉਣਾ ਬਹੁਤ ਔਖਾ ਚਾਰ ਪਾਉਣਾ। ਨਾਲੋਂ ਮਨਾ ਜਵਾਕ ਜਿਹਾ ਤਾਂ ਆਖੇ ਲੱਗਦਾ ਨਹੀਂ, ਸੰਨੀ ਪਾ ਇਹਨਾਂ ਦੇ ਵਿਚਾਰੇ ਪਸ਼ੂਆਂ ਦਾ ਬਿਨ ਬੋਲਣ ਦਾ ਕੀ ਕਸੂਰ ਆ ਕਿ ਯਾਰ ਜਵਾਕ ਜਾ ਆਖੇ ਲੱਗੀ ਕਹਣਾ ਫੇਰ ਹੀ ਆ। ਦੇਖਦੇ ਆ ਕੀ ਬਣਦਾ। ਚਲੋ ਮਾੜਾ ਭੈਣ ਨੇ ਜਵਾਕ ਜੀ ਨੇ ਬੜਾ ਲਹੂ ਪੀਤਾ ਪਿਆ। ਇੰਨੀ ਕਮਾਲ ਹੋ ਗਈ ਯਾਰ ਮੱਝਾਂ ਵਾਲੀ ਤਾਂ ਮੈਂ ਮੈਂ ਤੜਕੇ ਜਾਂਗਿਆ ਹੋਇਆ ਬੰਨ ਕੇ ਗਿਆ, ਨਾਲੇ ਮੈਂ ਘਰੇ ਦੱਸ ਕੇ ਗਿਆ ਉਹ ਬਈ ਗੇੜਾ ਮਾਰ ਲਿਓ। ਕੱਖ ਮੈਂ ਲੈ ਕੇ ਆਇਆ ਚਾਂ ਦਾ ਬੜਾ ਯਾਰ ਬੜਾ ਯਾਰ ਕੀ ਹੋ ਗਿਆ। ਮੈਂ ਦੇਖਾਂ ਕੋਈ ਕੈਮਰੇ ਕੂਮਰੇ ਜਾ ਕੇ ਬਾਈ ਨੂੰ ਪੁੱਛਦਾ ਯਾਰ ਆਸੇ ਪਾਸੇ ਬਈ ਕੋਈ ਉਹ ਖੁੱਲ ਖੱਲ ਕੇ ਭੱਜੀਆਂ ਤਾਂ ਨਹੀਂ ਜਾਂ ਕੋਈ ਕੋਈ ਚੋਰਾਂ ਦਾ ਵੀ ਨਹੀਂ ਪਤਾ ਅੱਜ ਕੱਲ੍ਹ ਟਾਈਮ ਮਾੜਾ ਚਿੱਟੇ ਚੁੱਟੇ ਵਾਲਿਆਂ ਦਾ। ਮੇਰਾ ਸਾਲਾ ਆਹ ਕੈਮਰਾ ਤਾਂ ਮੇਰਾ ਮੁੰਡਾ ਹੀ ਨਾਲ ਆ ਹੋਰ ਫਿਰਦਿਆ ਉਹ ਮੇਰਾ ਤਾਂ ਮੈਂ ਲੋਕਾਂ ਨੂੰ ਗਾਲਾਂ ਕੱਢੀ ਜਾਂਦਾ ਯਾਰ, ਇਹ ਤਾਂ ਮੇਰੇ ਆਪ ਦੇ ਹੀ ਬੇੜਾ ਬਹਿ ਗਿਆ। ਆਈਫੋਨ ਮੰਗਦਾ ਸੀ ਮੇਰੇ ਸਾਲੇ ਨੇ ਕਰਤਾ ਉਹੀ ਕੰਮ। ਮਾੜਾ ਕਿੱਥੋਂ ਦੁੱਧ ਪੀਵਾਂਗੇ, ਕੀ ਕਰਾਂਗੇ ਜਦੋਂ ਆਪ ਦੀ ਲਾਤ ਮਾੜੀ ਆ ਯਾਰ, ਕਿਸੇ ਨੂੰ ਕੀ ਕਹਾਂਗੇ। ਹੁਣ ਮੇਰਾ ਸਾਲਾ ਐ ਨਹੀਂ ਪਤਾ ਗਿਆ ਵਾ ਕਿੱਥੇ ਹੋਊ ਕਿੱਥੇ ਨਾ। ਮੈਂ ਮਰਦਾ ਪਹਿਲਾਂ ਚਾਰ ਪਾ ਕੇ ਆਇਆ ਲਾਲਾ ਛੰਨੀਆਂ ਸਾਲਾ ਮੇਰਾ ਪਤਾ ਨਹੀਂ ਕਿਹਦੇ ਨਾਲ ਰਲਦਾ ਕਿਹਦੇ ਨਾਲ ਨਾ, ਪਤਾ ਨਹੀਂ ਕੀ ਕਰਦਾ ਕੀ ਨਾ। ਇਹ ਪੱਟਤਾ ਮੈਨੂੰ ਜਵਾਕ ਜੀ ਨੇ, ਮਾਂ ਮੈਨੂੰ ਜਮਾਂ ਪੱਟਤਾ ਨਾ ਮਾਂ ਕੁਛ ਕਹਿੰਦੀ ਆ। ਕੀ ਕਰੂੰ ਰੱਬਾ, ਜਦੋਂ ਆਪ ਦਾ ਛੱਕਾ ਖੋਟਾ ਗਾ ਕਿਸੇ ਨੂੰ ਕੀ ਦੋਸ਼ ਦਈਏ। ਇਹ ਜਵਾਕ ਜਾਂ ਮੈਨੂੰ ਪੱਟੂਗਾ ਅੱਜ, ਜਾਂ ਇਹ ਹੀ ਨਹੀਂ ਜਾਂ ਮੈਂ ਹੀ ਨਹੀਂ।
ਆਹ ਫੋਨ ਤਾਂ ਯਾਰ ਵਧੀਆ ਮਿਲ ਗਿਆ, ਬਾਪੂ ਵੀ ਗਾਲਾਂ ਦੇਊ, ਫੋਨ ਤਾਂ ਵਧੀਆ ਮਿਲ ਗਿਆ। ਮੱਝਾਂ ਜੀਆਂ ਹਜੇ ਲਿਆਂਦੀਆਂ ਨੀ, ਬਾੜੇ 'ਚ ਹੀ ਖੜੀਆਂ। ਮੈਨੂੰ ਲੱਗਦਾ ਬਾਪੂ ਵੀ ਨਹੀਂ ਦੀਂਦਾ, ਟਰਾਲੀ ਤਾਂ ਉਹ ਖੜੀ ਆ। ਚਾਰ ਤਾਂ ਨਹੀਂ ਪਾਤਾ ਕਿਤੇ? ਚੱਲ ਦੇਖਦੇ ਆਂ, ਮਚਾਵਾਂਗੇ ਉਹਨਾਂ ਨੂੰ। ਹੁਣ ਤਾਂ ਅੰਦਰ ਏਸੀ 'ਚ ਪੈਂਦੇ ਆ ਜਾ ਕੇ ਯਾਰ।
ਨਾ ਸਾਲਾ ਜਵਾਕ ਜੀ ਨੇ ਬੜਾ ਚੰਦ ਚਾੜਿਆ, ਮਾਰ ਜੂ ਮੈਥੋਂ ਇਹ ਐ ਕਮਾਈ ਸੌਖੀ ਆ ਕਰਨੀ। ਕੀ ਨਾਮ ਮੇਰਾ ਸਾਲਾ ਮੱਝਾਂ ਪਤਾ ਨਹੀਂ ਕਿੱਧਰ ਨੂੰ ਗਈਆਂ, ਪਤਾ ਤਾਂ ਲੱਗ ਹੀ ਗਿਆ। ਆਪਦੇ ਨੇ ਵੇਚ ਕੇ ਲੋਕਾਂ ਨੂੰ ਆ ਗਏ, ਹੁਣ ਪਤਾ ਨੀ ਕਿੱਥੇ ਸਰਦਾਰ ਸਾਹਿਬ।
ਹੋ ਹੋ ਹੋ, ਬੱਲੇ ਬੱਲੇ ਸਰਦਾਰ ਸਾਹਿਬ ਪਏ ਨੇ।
ਬਾਪੂ ਤੂੰ ਕਦੋਂ ਆਇਆ?
ਜਦੋਂ ਦੇਖ ਰਿਹਾ ਮੈਂ ਤਾਂ ਆਉਣੇ ਖੇਤ ਲੋਫੜਾਂ ਨੂੰ ਲੈ ਕੇ ਵਾਗਿਆ ਤੇ ਬਾਪਿਆ ਉਹ ਤਾਂ ਚਾਰ ਪਾਉਂਦਾ, ਮੁੰਡਾ ਇੱਛਾ ਕਰਦਾ।
ਆਦਾ ਚਾਰ।
ਪਾਤਾ ਪੁੱਤ।
ਮੈਂ ਤਾਂ ਆਉਂਦਾ ਹੀ ਸੀ।
ਹਾਂ, ਲੋਫੜਾਂ ਨੂੰ ਲੈ ਕੇ ਆਉਂਦਾ ਸੀ ਤੂੰ।
ਓਏ ਨਾ ਨਾ,
ਰੱਬ ਤਾਂ ਲੋਫੜਾਂ ਨਾ ਤੂੰ।
ਓਏ ਉਹਦਾ ਮੈਂ ਆਉਂਦਾ ਹੀ ਸੀ।
ਆ ਦੇਖਾ, ਬੱਲੇ ਬੱਲੇ ਬੱਲੇ, ਇਹ ਉਹ ਆ ਸਿਉਰੀ ਵਾਲਾ ਇਹ
ਇਹ ਲਿਆਂਦਾ ਬਾਪੂ, ਨਵਾਂ ਲਿਆਂਦਾ, ਨਵਾਂ ਲਿਆਂਦਾ ਮਾਮੇ ਦੇ ਮੁੰਡੇ ਨੇ ਬਾਹਰੋਂ ਭੇਜਿਆ।
ਕਿੱਥੋਂ ਲਿਆਂਦਾ? ਤੇਰੇ ਮਾਮੇ ਨੂੰ ਤਾਂ ਮੈਂ ਮੰਗੀ, ਉਹ ਤਾਂ ਦਿੱਤੇ ਨਹੀਂ।
ਯਾਰ ਤੈਨੂੰ ਨਹੀਂ ਦਿੱਤੇ, ਮੈਨੂੰ ਬਾਹਰੋਂ ਭੇਜਿਆ ਉਹਨੇ।
ਅੱਛਾ, ਬਾਹਰੋਂ ਭੇਜਿਆ ਤੈਨੂੰ। ਮੈਨੂੰ ਤਾਂ ਮੇਰੇ ਸਾਲਿਆਂ ਨੇ ਕਦੇ ਪੁੱਛਿਆ ਨਹੀਂ ਪ੍ਰਾਹੁਣੇ ਕਿਵੇਂ ਆ ਤੂੰ।
ਹੋਰ ਤੈਨੂੰ ਕੀ ਪੁੱਛਣਾ ਯਾਰ।
ਹਾਂ, ਤੈਨੂੰ ਕੀ ਪੁੱਛਣਾ, ਤੂੰ ਕਿਹੜਾ ਚੰਦ ਚਾੜਿਆ?
ਹੋਰ
ਮੈਂ ਚੈੱਕ ਕਰਿਆ, ਮੈਂ ਲੋਕਾਂ ਨੂੰ ਗਾਲਾਂ ਕੱਢੀ ਜਾਂਦਾ।
ਕੀ ਚੰਦ ਚਾੜਤਾ?
ਤੂੰ ਮੱਝਾਂ ਵੇਖਿਆ ਤੇਰੀ ਵੀ ਆ।
ਓ ਬਾਪੂ, ਓ ਬਾਪੂ ਛੱਡ ਦੇ। ਓ ਬਾਪੂ, ਓ ਬਾਪੂ, ਬਾਪੂ ਨਾ ਮਾਰੀ ਨਾ। ਬਾਪੂ, ਬਾਪੂ, ਬਾਪੂ ਹੈ, ਬਾਪੂ ਹੈ।